ਇਕੱਠੀਆਂ ਕਰੇ ਪਦ ਚੰਦਰੀ ਵਿਛੋੜੇ ਪਾਵੇ, ਵੀਰ ਇਕੱਠੀਆਂ ਕਰੇ ਪਦ ਚੰਦਰੀ ਵਿਛੋੜੇ ਪਾਵੇ। ਸੌਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਭੂਆ ਕਰਦਾ ਫਿਰੇ। ਭੂਆ ਭਤੀਜਾ ਮੇਰਾ, ਭੂਆ ਭੂਆ ਕਰ
ਟੇਕਦਾ। ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ।
ਪੰਜ ਪੌੜੀਆਂ ਚ ਵਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ। ਪੰਜ ਪੌੜੀਆਂ ਚ ਵਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ। ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ ਪੇਕੇ ਦੋਨੇ।
ਬਰਸੇਂਦਾ ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੇਂਦਾ, ਗੋਡੇ ਗੋਡੇ ਚਾਅ ਵੇ ਵੀਰ ਗੱਲਾਂ ਕਰਾਂਗੇ।
ਦੋਨੇ ਭੈਣ ਭਰਾ ਵੇ ਵੀਰ ਗੱਲਾਂ ਕਰਾਂਗੇ, ਦੋਨੇ ਭੈਣ ਭਰਾ ਵੇ ਵੀਰ ਗੱਲਾਂ ਕਰਾਂਗੇ, ਦੋਨੇ ਭੈਣ ਭਰਾ ਵੇ। ਨੇ ਦੇ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ ਛੋਟੀ ਦੇ ਵੱਡੀ ਭਰਜਾਈ। ਗਿੱਧੇ ਦਾ ਸ਼ਿੰਗਾਰ ਕੁੜੀਓ। ਅੱਗੇ ਉਹਦੇ ਕਰੀਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰੀਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰੀਦਾ ਨੀ।
ਸਾਰੇ ਤਾਂ ਗਹਿਣੇ ਮੇਰੇ ਆਪ ਦੇ ਕੁਰਾਏ, ਇੱਕੋ ਸਾਂਪੂ ਤੇਰੇ ਬਾਪ ਦੀ ਨੀ। ਜਦੋਂ ਪਾਉਂਦਾ ਗੁਟਾਰ ਵਾਂਗੂ
ਝਾਕਦਾ ਨੀ, ਜਦੋਂ ਪਾਉਂਦਾ ਗਟਾਰ ਵਾਂਗੂ ਝਾਕਦਾ ਨੀ, ਜਦੋਂ ਪਾਉਂਦਾ ਗਟਾਰ ਝਾਕਦਾ ਨੀ।
ਮੈਂ ਤੇ ਜਠਾਣੀ ਦੋਨੇ ਤੀਰਥਾਂ ਨੂੰ ਚੱਲੀਆਂ, ਮੂਹਰੇ ਆ ਗਿਆ ਜੇਠ ਕਹਿੰਦਾ ਕੱਲੀਆਂ ਕਿਉਂ ਚੱਲੀਆਂ? ਮੂਹਰੇ ਆ ਗਿਆ ਜੇਠ ਕਹਿੰਦਾ ਕੱਲੀਆਂ ਕਿਉਂ ਚੱਲੀਆਂ? ਟਾਈਮ ਗੱਡੀ ਦਾ ਹੋਣ
ਲੱਗਿਆ ਨੀ ਜੇਠ ਮਾਰ ਕੇ ਗਲਵੱਕੜਾ, ਹੋਣ ਲੱਗਿਆ ਨੀ ਜੇਠ ਮਾਰ ਕੇ ਗਲਵੱਕੜਾ, ਹੋਣ ਲੱਗਿਆ ਨੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮਾੜੀ ਬਈ ਉੱਥੋਂ ਦੀਆਂ ਦੋ ਕੁੜੀਆਂ ਸੁਣੀਂਦੀਆਂ।
ਬੱਲੇ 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 ਬੱਲੇ।
ਬਈ ਉੱਥੋਂ ਦੀਆਂ ਦੋ ਕੁੜੀਆਂ ਸੁਣੀਂਦੀਆਂ, ਇੱਕ ਪਤਲੀ ਇੱਕ ਭਾਰੀ, ਬਈ ਪਤਲੀ ਨੂੰ ਤਾਂ ਲੈ ਗਏ ਵਿਆਹ ਕੇ।
ਬੱਲੇ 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 ਬੱਲੇ।
ਪਤਲੀ ਨੂੰ ਤਾਂ ਲੈ ਗਏ ਵਿਆਹ ਕੇ, ਭਾਰੀ ਰਹੀ ਕੁਮਾਰੀ ਆਪੇ ਲੈ ਜਾਣਗੇ। ਜਿਹਨੂੰ ਲੱਗੀ ਪਿਆਰੀ ਆਪੇ ਲੈ ਜਾਣਗੇ, ਜਿਹਨੂੰ ਲੱਗੀ ਪਿਆਰੀ ਆਪੇ ਲੈ ਜਾਣਗੇ। ਸੁਣ
ਖੂਹਾਂ ਦਾ ਪਾਣੀ ਪੀਂਦੀ ਆਂ ਮੈਂ ਤਾਰ ਕੇ, ਕੱਚਿਆਂ ਖੂਹਾਂ ਦਾ ਪਾਣੀ ਪੀਂਦੀ ਆਂ ਮੈਂ ਤਾਰ ਕੇ। ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ। ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ। ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ।
ਵਗਦੀ ਨਦੀ ਦੇ ਵਿੱਚ ਬੂਟਾ ਏ ਜਵਾਰ ਦਾ, ਮੈਂ ਬਰਫੀ ਦੀ ਟਿੱਕੀ ਮਾਹੀਆ ਲੱਡੂ ਏ
ਬਾਜ਼ਾਰ ਦਾ। ਮੈਂ ਬਰਫੀ ਦੀ ਟਿੱਕੀ ਮਾਹੀਆ ਲੱਡੂ ਏ ਬਾਜ਼ਾਰ ਦਾ। ਮੈਂ ਬਰਫੀ ਦੀ ਟਿੱਕੀ ਮਾਹੀਆ ਲੱਡੂ ਏ ਬਾਜ਼ਾਰ ਦਾ। ਨੇ ਪਾਏ ਸਾਰੇ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਰੀਕ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਆਉਣ ਜਾਣ ਨੂੰ ਨਾ ਦਰਵਾਜ਼ੇ ਕਿਸ ਨੂੰ ਮੋਰੀ, ਆਉਣ ਜਾਣ ਨੂੰ ਨਾ ਦਰਵਾਜ਼ੇ ਕਿਸ ਨੂੰ ਮੋਰੀ। ਹੱਥ ਦਾ ਤੈਨੂੰ ਦਿੱਤਾ ਮਾਂ ਬਾਪ ਤੋਂ ਚੋਰੀ, ਬੱਲੋ ਬਾਤੋਂ ਨੂੰ ਰਾਧਾ ਕਾਨਾ ਚੋਰੀ, ਬੱਲੋ ਬਾਤੋਂ ਨੂੰ ਰਾਧਾ ਕਾਨਾ ਚੋਰੀ।
ਮਾਤੋ ਚੰਦਰੀ ਪਟੋੜੇ ਪਾਵੇ, ਸੋਹਣ ਵੀਰ ਕੱਟੀਆਂ ਕਰੇ। ਮਾਤੋ ਚੰਦਰੀ ਪਟੋੜੇ ਪਾਵੇ, ਸੋਹਣ ਵੀਰ ਕੱਟੀਆਂ ਕਰੇ।
ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ, ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ,
ਮੈਨੂੰ ਕਾਕੇ ਨਾਲ ਆਇਆ ਕਹਿੰਦੀ ਤੇਰੀ ਮਾਂ ਮੇਰੇ ਨਾਲ ਲੱਗੀ ਪਹਿਲਾਂ ਦੱਸੂਗੀ ਕੱਲੇ ਨੂੰ, ਜਾਣਾ ਵਧੀਆ ਤੇਰੇ ਨਾਲ ਬੰਬੇ ਨੂੰ, ਜਾਣਾ ਵਧੀਆ ਤੇਰੇ ਨਾਲ ਬੰਬੇ ਨੂੰ।
ਆਉਣ ਜਾਣ ਨੂੰ ਨਾ ਦਰਵਾਜ਼ੇ ਕਿਸ ਨੂੰ ਮੋਰੀ, ਆਉਣ ਜਾਣ ਨੂੰ ਨਾ ਦਰਵਾਜ਼ੇ ਕਿਸ ਨੂੰ ਮੋਰੀ। ਹੱਥ ਦਾ ਤੈਨੂੰ ਦਿੱਤਾ ਮਾਂ ਬਾਪ ਤੋਂ ਚੋਰੀ, ਬੱਲੋ ਬਾਤੋਂ ਨੂੰ ਰਾਧਾ ਕਾਨਾ ਚੋਰੀ, ਬੱਲੋ ਬਾਤੋਂ ਨੂੰ ਰਾਧਾ ਕਾਨਾ ਚੋਰੀ।
ਕੁੜੀਆਂ ਦੋ ਕੱਲੀਆਂ ਮੇਰੇ
ਕੀ ਨਾਮ ਆਪਣਾ?
ਹਰਜਿੰਦਰ ਕੌਰ।
ਮਾਤਾ, ਜਿਹੜੀਆਂ ਤੀਆਂ ਮਨਾਈਆਂ ਜਾ ਰਹੀਆਂ ਨੇ, ਜਦੋਂ ਤੁਹਾਡੇ ਸਮੇਂ ਤੀਆਂ ਦੇ ਤੇ ਅੱਜ ਦੇ ਸਮੇਂ ਤੇ ਤੀਆਂ ਦਾ ਕੀ ਅੰਤਰ ਆ?
ਦੇਖ ਬੇਟੇ, ਅੱਗੇ ਵਾਲੇ ਤੀਆਂ ਮਨਾਉਂਦੇ ਸੀ ਜਿਹੜੀਆਂ, ਬਹੁਤ ਗਿੱਧਾ ਪਾ ਕੇ, ਹੱਸ ਖੇਡ ਕੇ, ਪੀਂਘਾਂ ਝੂਟ ਕੇ ਤੇ ਤੀਆਂ ਮਨਾਉਂਦੀਆਂ ਸੀ। ਹਰ ਇੱਕ ਦੇ ਘਰ ਘਰ ਗੁਲਗੁਲੇ, ਮਾਲਪੂੜੇ ਪੱਕਦੇ ਸੀ ਤੇ ਫਿਰ ਉਸ ਤੋਂ ਬਾਅਦ ਬੱਲੋ ਪੈਂਦੀ ਸੀ। ਪੰਦਰਾਂ ਦਿਨਾਂ ਬਾਅਦ ਅਠਾਈ ਦਰਵਾਜ਼ੇ ਆਉਂਦੇ ਸੀਗੇ, ਬੱਲੋ ਪੈਂਦੀ, ਨੱਚਦੇ ਟੱਪਦੇ ਸਾਰੇ। ਤੇ ਇਹ ਤੀਆਂ ਤਾਂ ਸੀਗੀਆਂ ਅੱਗੇ।
ਲੱਗਦਾ ਕਿ ਉਸ ਸਮੇਂ ਪਤਾ ਸੀਗਾ ਵੀ ਗਲੋਟਾ ਕੀ ਹੁੰਦਾ, ਪੂਣੀ ਕੀ ਹੁੰਦੀ ਹੈ, ਪੀਂਘ ਹੀਂਗ ਕੀ ਚੜਾਈ ਜਾਂਦੀ ਆ?
ਹੁਣ ਦੀਆਂ ਨੂੰ ਤਾਂ ਪਤਾ ਨਹੀਂ ਬੇਟੇ, ਹੁਣ ਦੀਆਂ ਤਾਂ ਬਹੁਤ ਡਰਦੀਆਂ ਨੇ। ਪੀਂਘਾਂ ਤੇ ਅੱਗੇ ਪਿੱਪਲ ਬਰੋਟੇ ਹੁੰਦੇ ਸੀਗੇ, ਪੀਂਘਾਂ ਝੂਟਣ ਜਾਂਦੇ ਨਹਿਰ ਤੇ। ਘਰ ਹੁਣ ਪਿੰਡ ਹੁੰਦਾ ਸੀਗਾ ਸਾਡਾ, ਤੇ ਉੱਥੇ ਅਸੀਂ ਵੱਡੇ ਵੱਡੇ ਬਰੋਟੇ ਹੁੰਦੇ ਸੀਗੇ, ਉੱਥੇ ਜਾ ਕੇ ਅਸੀਂ ਨੇ ਪੀਂਘਾਂ ਤੇ ਝੂਟਣਾ। ਕੁੜੀਆਂ ਦੇ ਸੰਧਾਰੇ ਆਉਣੇ ਵੀ ਪੀਂਘ ਉਹਨਾਂ ਦੀ ਆਈ ਹੈਗੀ ਤੇ ਲੱਜ ਵੀ ਉਹਨਾਂ ਦੀ ਆਈ ਹੈ, ਸਹੁਰੇ ਲੈ ਕੇ ਆਉਂਦੇ ਹੁੰਦੇ ਸੀਗੇ। ਅੱਗੇ ਇਹੋ ਜਿਹਾ ਰਿਵਾਜ ਹੁੰਦਾ ਸੀ ਬੇਟੇ, ਹੁਣ ਵੀ ਕੁਛ ਵੀ ਨਹੀਂ ਹੈਗਾ, ਹੁਣ ਤਾਂ ਬਸ ਡੀਜੇ ਤੇ ਮੋਬਾਈਲਾਂ। ਹਾਂ ਵੀਰੇ, ਹੁਣ ਤਾਂ ਬਹੁਤ ਖਤਮ ਹੋਇਆ ਪਿਆ ਹੈਗਾ ਮੋਬਾਈਲਾਂ ਤੇ ਸਾਰੇ ਬੁੜੀਆਂ ਵੀ ਤੇ ਹੁਣ ਜਵਾਕ ਵੀ, ਕੁੜੀਆਂ ਨੇ ਤਾਂ ਲੱਗਣਾ ਹੀ ਲੱਗਣਾ, ਉਹਦਾ ਕੋਈ ਉਹੀ ਨਹੀਂ ਹੈਗਾ। ਸਾਰਿਆਂ ਦਾ ਇਹੀ ਟੀਮ ਬਸ ਉਹ ਕਰੀ ਪਈ ਹੈਗੀ। ਤੇ ਪਹਿਲਾਂ ਵਾਲਾ ਤਾਂ ਪਤਾ ਹੀ ਨਹੀਂ ਹੈਗਾ। ਹੁਣ ਜੇ ਉਰੇ ਕੋਈ ਦਰਖਤ ਹੋਵੇ ਤਾਂ ਫੇਰ ਹੀ ਪੀਂਘਾਂ ਝੂਟਣ। ਹੁਣ ਮੈਂ ਮੇਰੇ ਪੋਤੀਆਂ ਨੂੰ ਕਹਿਣ ਲੱਗ ਜਾਂਦੀ ਹਾਂ ਵੀ ਸਾਡੇ ਪਿੰਡ ਐਡੇ ਐਡੇ ਬਰੋਟੇ ਹੁੰਦੇ ਸੀ, ਅਸੀਂ ਜਾਂਦੀਆਂ ਤਿੰਨ ਵਜੇ ਜਿਉਂ ਲੱਗਦੀਆਂ ਪੀਂਘਾਂ ਝੂਟਣ, ਦੂਜੇ ਦਰਖਤ ਦੇ ਟੂਸੇ ਤੋੜ ਲਿਆਉਣੇ ਸੀ ਅਸੀਂ। ਸੱਚ ਬੱਚਾ ਪੂਰਾ ਵਧੀਆ ਪੀਂਘਾਂ ਲੈਂਦੇ, ਕੋਈ ਇਹੀ ਜਿਹੀ ਉਹੀ ਨਹੀਂ ਸੀ ਹੁੰਦੀ। ਹੁਣ ਤਾਂ ਤਾਂ ਕੋਈ ਹੈ ਹੀ ਨਹੀਂ ਬੇਟੇ, ਹੁਣ ਤਾਂ ਕੋਈ
ਬੱਚੇ ਆਪਦੇ ਦਾਦਾ ਦਾਦੀ ਕੋਲੇ ਵੀ ਬਹਿਣੋਂ ਹਟ ਗਏ।
ਹਾਂਜੀ, ਹੁਣ ਤਾਂ ਹੈ ਹੀ ਨਹੀਂ ਜੀ। ਹੁਣ ਤਾਂ ਅੱਡੋ ਅੱਡ ਬੈਠਣਾ ਸਾਰੇ ਬੱਚਿਆਂ ਨੇ, ਕਮਰੇ ਅਲੱਗ ਅਲੱਗ ਕਮਰੇ ਆ, ਅਲੱਗ ਅਲੱਗ ਰਹਿ ਜਾਂਦੇ ਆ। ਦਾਦੀ ਦਾਦੀ ਦੀ ਕੋਈ ਗੱਲ ਨਹੀਂ ਹੁਣ ਤਾਂ, ਹੁਣ ਬੱਚਿਆਂ ਨੂੰ ਹੈ ਹੀ ਨਹੀਂ ਗਾ ਹੁਣ।
ਦਾਦੇ ਦਾਦੀ ਮੋਬਾਈਲਾਂ ਦਾ ਯੁੱਗ ਹੋ ਗਿਆ ਸੀ, ਮੋਬਾਈਲ ਨੇ ਸਾਰਾ ਨਾਸ ਕਰਤਾ।
ਸਹੀ ਗੱਲ ਹੈ।
ਹੋਰ ਰਿਸ਼ਤੇਦਾਰ ਆਉਂਦੇ, ਕੁੜੀਆਂ ਨੂੰ ਪ੍ਰਾਹੁਣੇ ਲੈਣ ਆਉਂਦੇ, ਉਹਨਾਂ ਨੂੰ ਟੀਚਰ ਮਖੌਲ ਕਰਨੀ। ਅੱਜ ਕੱਲ੍ਹ ਸਹਿਣ ਸ਼ਕਤੀ ਵੀ ਘਟ ਗਈ। ਅੱਗੇ ਹਰੇਕ ਰਾਹ ਜਾਂਦੇ ਨੂੰ ਰਾਹੀ ਨੂੰ ਟੀਚਰ ਕਰਨੀ, ਪੀਂਘਾਂ ਝੂਟਣੀਆਂ, ਪੀਂਘਾਂ ਝੂਟਦੀ ਨੇ ਕਿਸੇ ਨੇ ਪੱਤਾ ਚੜ੍ਹ ਜਾਣਾ ਉੱਤੇ।
ਪਹਿਲੀ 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 ਵਾਰ ਹਾਂ
ਪਰ ਅੱਜ ਦਾ ਟਾਈਮ ਵਿੱਚ ਬਹੁਤ ਬਦਲ ਗਿਆ, ਮੋਬਾਈਲਾਂ ਨੇ ਬਹੁਤ ਬਦਲ ਕੇ ਰੱਖਤਾ।
ਮੇਰੀ ਭੈਣ ਦਾ ਵਿਆਹ ਹੋਇਆ ਸੀਗਾ, ਪਹਿਲੀ ਪਹਿਲੀ ਵਾਰੀ ਉਹਦਾ ਸੰਧਾਰਾ ਗਿਆ ਤੀਆਂ ਦਾ। ਕਹਿੰਦੇ ਕਿ ਵੀ ਪੀਂਘ ਆਈ ਹੋਣੀ ਤੇ ਫੱਟੀ ਆਈ ਹੋਣੀ, ਤੇ ਅਸੀਂ ਨਹਿਰ ਦੇ ਉੱਤੇ ਲੈ ਗਈਆਂ, ਉੱਥੇ ਲੱਜ ਪਾਈ, ਪੀਂਘਾਂ ਝੂਟੇ, ਪੂਰੀ ਵਧੀਆ ਫੱਟੀ, ਇੰਨਾ ਸੋਹਣਾ ਗੋਟਾ ਲੱਗਿਆ ਉਹਦੇ ਉੱਤੇ, ਪੂਰੇ ਵਧੀਆ ਘੁੰਗਰੂ ਘਾਂਗਰੂ ਲੱਗੇ, ਪੂਰਾ ਵਧੀਆ। ਅਸੀਂ ਝੂਟ ਕੇ ਆਏ ਉਹਨਾਂ ਨਾਲ, ਪੀਂਘਾਂ ਲੈਤੀਆਂ ਪੂਰੀਆਂ ਵਧੀਆ, ਤੇ ਸਾਰੇ ਜਾਣੇ ਨੇ ਇੰਨੀ ਖੁਸ਼ੀ ਮਨਾਈ ਵੀ ਆਉਂਦੇ ਸਾਲੇ ਨੂੰ ਵੀ ਦੂਈ ਕੁੜੀ ਦਾ ਆਊਗਾ, ਉਹਦੀ ਵੀ ਆਈ ਹੋਊ। ਅੱਗੇ ਆਈ ਜਾਂਦਾ ਸੀ, ਹੁਣ ਤਾਂ ਪਤਾ ਹੀ ਨਹੀਂ ਹੈਗਾ।
ਹੁਣ ਵਾਲੀ ਪੀੜ੍ਹੀ ਤਾਂ ਇਹ ਤੋਂ, ਪਰ ਆਹ ਕੁੜੀਆਂ ਨੇ ਵਧੀਆ ਉਪਰਾਲਾ ਕੀਤਾ ਇੱਥੇ ਜਿਹੜਾ ਮਨਾਇਆ ਹਨਾ।
ਖਤਮ ਬਸ। ਹਾਂ, ਹੁਣ ਵਾਲਾ ਜਿਹੜਾ ਇਹ ਮਨਾ ਲਿਆ ਕੁੜੀਆਂ ਨੇ, ਵਧੀਆ ਹੋ ਗਿਆ।
ਕੁੜੀਆਂ ਨੂੰ ਲਿਆਉਂਦੇ ਤੇ ਕੁੜੀਆਂ ਨੂੰ ਲਿਆਉਂਦੇ ਤੇ ਸਹੁਰਿਆਂ ਤੋਂ ਜਾ ਕੇ, ਤੀਆਂ ਦਾ ਤਿਉਹਾਰ ਹੈ।
ਹਾਂ।
ਹਾਂ
ਉਹ ਕਰਦੇ ਤੇ ਪਿਆਰ ਬਣਿਆ ਹੋਇਆ ਸੀ, ਚਾਚੇ ਤਾਏ ਵੀ ਵਧੀਆ ਰੱਖਦੇ ਤੇ ਹੁਣ ਤਾਂ ਨਾ ਤਾਂ ਕਿਸੇ ਚਾਚੇ ਤਾਏ ਦਾ ਧੀਆਂ ਭੈਣਾਂ ਨੂੰ ਡਰ ਹੈ।
ਹਾਂ
ਦੇਖੋ, ਪੀਂਘਾਂ ਝੂਟਦੀਆਂ ਤੀਆਂ, ਨਿੰਮਾਂ ਤੇ ਪਾ ਲੈਂਦੀਆਂ ਪੀਂਘਾਂ ਹੈ
ਯਾਦ ਆਉਂਦੀ ਹੈ ਉਹ ਸਮੇਂ ਦੀ ਅੱਜ?
ਹੈ
ਯਾਦ ਆਉਂਦੀ ਹੈ?
ਆਉਂਦੀ ਆ ਬੇਟੇ, ਆਉਂਦੀ ਆ, ਯਾਦ ਆਉਂਦੀ ਆ।
ਉਹ ਹੀ ਯਾਦ ਆਉਂਦੀਆਂ ਨੇ ਰਾਜੇ। ਪਤਾ ਅਸੀਂ ਤਾਂ ਪੀਂਘਾਂ ਝੂਟਦੀਆਂ ਐ ਖਿੱਚ ਲਿਆਉਂਦੀਆਂ ਦੋ ਦੋ ਜਾਣੀਆਂ ਕਰਕੇ
ਸਾਡੇ ਯਾਦ ਆਉਂਦੀ ਆ। ਪੀਂਘ ਪਾਉਂਦੀ ਆ ਜਦੋਂ ਕਹਿੰਦੀ ਆ ਝੂਟਾ ਝੂਟਾ ਲੈਂਦੀਆਂ, ਐਡੀ ਦੂਰ ਜਾਂਦੀ ਆ, ਕਹਿੰਦੀ ਆ, ਲੈ ਤੇਰੀ ਸੱਸ ਦਾ ਝਾਟਾ ਵੱਢ ਲਿਆਂਦਾ।
ਪੀਂਘਾਂ ਪਾਉਂਦੀਆਂ।
ਐ ਵੀ ਬੋਲਣਾ ਇੱਕ ਦੂਜੇ ਨੂੰ। ਹਾਂ।
ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਕੌਰ ਐਡਵੋਕੇਟ।
ਸਰ ਜੀ ਦਾ ਤੀਆਂ ਮਨਾਇਆ ਜਾ ਰਿਹਾ ਹੈ, ਕਿੰਨੇ ਦਿਨ ਹੋ ਗਏ ਤੀਆਂ ਨੂੰ ਤੇ ਕਿੰਨਾ ਫੰਕਸ਼ਨ ਹੈ?
ਸਾਡਾ ਜੀ ਤੀਸਰਾ ਫੰਕਸ਼ਨ ਹੈ, ਸਾਨੂੰ ਤਿੰਨ ਦਿਨ ਹੋ ਗਏ। ਅੱਜ ਸਾਡਾ ਅਖੀਰਲਾ ਦਿਨ ਹੈ, ਸਮਾਪਤੀ ਹੈ ਅੱਜ ਸਾਡੀ ਤੀਆਂ ਦੀ।
ਕਿੰਨਾ ਕੁ ਹੁੰਗਾਰਾ ਮਿਲਿਆ?
ਬਹੁਤ ਜ਼ਿਆਦਾ, ਸਾਡੇ ਪਿੰਡ ਵਾਸੀਆਂ ਵੱਲੋਂ ਬਹੁਤ ਜ਼ਿਆਦਾ, ਭੈਣਾਂ ਸਾਰਿਆਂ ਨੂੰ ਹੁੰਮ ਹੁਮਾ ਕੇ ਇਹਨਾਂ ਦੇ ਵਿੱਚ ਹਿੱਸਾ ਲਿੱਤਾ।
ਲੱਗਦਾ ਕਿ ਜਿਹੜੀਆਂ ਪੁਰਾਤਨ ਤੀਆਂ ਸੀਗੀਆਂ ਹੁਣ ਯਾਦ ਆਉਂਦੀਆਂ ਨੇ ਵੀ ਕਿਸ ਤਰ੍ਹਾਂ ਮਨਾਈਆਂ ਜਾਂਦੀਆਂ ਸੀਗੀਆਂ?
ਹਾਂਜੀ, ਪੁਰਾਤਨ ਤੀਆਂ ਤਾਂ ਅਸੀਂ ਸਾਡੀਆਂ ਕਿਤਾਬਾਂ ਦੇ ਵਿੱਚ ਹੀ ਪੜ੍ਹਿਆ। ਦੇਖੋ, ਅਸੀਂ ਤਾਂ ਇੰਨਾ ਦੇਖਿਆ ਵੀ ਨਹੀਂ ਹਨਾ। ਪਿਛਲੇ ਸਮੇਂ ਦੇ ਵਿੱਚ ਅਸੀਂ ਪੀਂਘਾਂ ਬਾਰੇ ਸੁਣਦੇ ਰਹੇ, ਪੀਂਘਾਂ ਬਾਰੇ ਪੜ੍ਹਿਆ, ਤਾਂ ਹੁਣ ਪੀਂਘਾਂ ਪਾਉਣ ਨੂੰ ਦਰਖਤ ਹੀ ਨਹੀਂ ਰਹੇ। ਜ਼ਰੂਰ ਬ- ਬੱਚਿਆਂ ਨੂੰ ਸਾਰਿਆਂ ਨੂੰ ਪੁਰਾਤਨ ਸੱਭਿਆਚਾਰ ਬਾਰੇ ਜੁੜਨਾ ਚਾਹੀਦਾ, ਉਹਨਾਂ ਨੂੰ ਸਿੱਖਣਾ ਚਾਹੀਦਾ ਇਹਨਾਂ ਚੀਜ਼ਾਂ ਬਾਰੇ। ਹਾਂਜੀ, ਹੁਣ ਦੀਆਂ ਕੁੜੀਆਂ ਨੂੰ ਤਾਂ ਇਹ ਚੀਜ਼ਾਂ ਬਾਰੇ ਪਤਾ ਹੀ ਨਹੀਂ ਵੀ ਚਰਖਾ ਕੱਤਣਾ ਕੀ ਹੁੰਦਾ, ਪੀਂਘਾਂ ਕਿਵੇਂ ਪੈਂਦੀਆਂ ਨੇ, ਝੂਟੇ ਕਿਵੇਂ ਲੈਂਦੇ ਸੀ। ਬਿਲਕੁਲ ਇਹਨਾਂ ਬਾਰੇ ਨੌਲੇਜ ਹੀ ਨਹੀਂ ਹੈਗੀ। ਸਿਰਫ ਮੋਬਾਈਲਾਂ ਬਾਰੇ ਨੌਲੇਜ ਅੱਜ ਦੇ ਕੱਲ੍ਹ ਸਾਰੇ ਬੱਚਿਆਂ ਨੂੰ। ਤੁਹਾਡੇ ਸਾਹਮਣੇ ਆ, ਜਿੰਨਾ ਚਿਰ ਡੀਜੇ ਚੱਲ ਰਹੇ ਆ ਉਹਨਾਂ ਟਾਈਮ ਇੰਜੋਇਮੈਂਟ ਕਰ ਰਹੀਆਂ ਨੇ, ਜੇ ਹੁਣ ਬੋਲੀਆਂ ਤੇ ਲੱਗ ਗਏ, ਜਿਵੇਂ ਸਾਰੇ ਵਾਪਸ ਹੋਣ ਲੱਗ ਜਾਂਦੇ। ਜ਼ਰੂਰ ਉਹਨਾਂ ਵੱਡਿਆਂ ਤੋਂ ਸਾਰਿਆਂ ਨੂੰ ਸਿੱਖਿਆ ਲੈਣੀ ਚਾਹੀਦੀ। ਸੁਨੇਹਾ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਇਹ ਆ, ਮੋਬਾਈਲਾਂ ਦਾ ਯੁੱਗ ਆ, ਮੋਬਾਈਲਾਂ ਨੂੰ ਬੰਦ ਕਰਕੇ ਆਪਾਂ ਨੂੰ ਪੁਰਾਤਨ ਸੱਭਿਆਚਾਰ ਨਾਲ ਜੁੜਨਾ ਚਾਹੀਦਾ।